ਪਿਆਰਿਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿਛਲੇ ਸਤਾਰਾਂ ਦਿਨਾਂ ਤੋਂ ਦਾਸ ਆਪ ਜੀ ਦੇ ਨਾਲ ਵਰਣ ਵੰਡ ਵਿਸ਼ੇ ਦੀ ਵਿਚਾਰ ਸਾਂਝੀ ਕਰ ਰਿਹਾ, ਜਿਹਦੇ ਵਿੱਚ ਅਸੀਂ ਪਿਛਲੇ ਭਾਗ ਦੇ ਵਿੱਚ ਇਹ ਸਮਝਿਆ ਕਿ ਸਿੱਖ ਨੂੰ ਆਪਣੇ ਆਪ ਨੂੰ ਕਿਸ ਅਵਸਥਾ 'ਚ ਸਮਝਣਾ ਚਾਹੀਦਾ, ਕਿ ਸਾਨੂੰ ਕਿਸੇ ਜ਼ਾਤ ਪਾਤ ਦਾ ਕੋਈ ਅਪਮਾਨ ਕਰਨਾ ਚਾਹੀਦਾ। ਆਪਾਂ ਵਿਸ਼ਾ ਵਿਚਾਰ ਚੁੱਕੇ ਹਾਂ, ਦੋ ਦਿਨ ਵਿਚਾਰਿਆ। ਇਹ ਵੀ ਵਿਚਾਰਿਆ ਬਾਅਦ ਦੇ ਵਿੱਚ ਕਿ ਭਗਤ ਸਾਹਿਬਾਨ ਨੂੰ ਗੁਰੂ ਸਾਹਿਬਾਨ ਨੇ ਕਿਹੜੀ ਵਿਵਸਥਾ ਦੇ ਵਿੱਚ ਮੰਨਿਆ, ਪਿਛਲੇ ਭਾਗ ਦੇ ਵਿੱਚ ਇਹ ਵਿਚਾਰਿਆ ਸੀ। ਅੱਜ ਅਸੀਂ ਜਿਸ ਵੇਲੇ ਦੂਜਿਆਂ ਦਾ ਮੁਲਾਂਕਣ ਕਰ ਲਿਆ, ਇਹ ਸਮਝਣ ਦੀ ਕੋਸ਼ਿਸ਼ ਕਰਾਂਗੇ ਕਿ ਗੁਰੂ ਸਾਹਿਬ ਆਪਣੇ ਆਪ ਨੂੰ ਕਿਸ ਵਿਵਸਥਾ ਵਿੱਚ ਮੰਨਦੇ ਨੇ। ਜੇ ਬ੍ਰਾਹਮਣੀ ਸਿਸਟਮ ਦੀ ਗੱਲ ਕਰੀਏ ਤੇ ਸਾਡੇ ਸਾਰੇ ਗੁਰੂ ਸਾਹਿਬਾਨ ਕਸ਼ੱਤਰੀ ਕੁਲ ਦੇ ਵਿੱਚ ਹੋਏ, ਜਿਹੜਾ ਉੱਚੀ ਕੁਲ ਮੰਨਿਆ ਜਾਂਦਾ, ਬੇਸ਼ੱਕ ਬ੍ਰਾਹਮਣ ਤੋਂ ਬਾਅਦ ਮੰਨਿਆ ਜਾਂਦਾ, ਪਰ ਇਸ ਵਰਨ ਵਿਵਸਥਾ 'ਚ ਉੱਚੀ ਕੁਲ ਵਰਤਿਆ ਮੰਨਿਆ ਜਾਂਦਾ। ਕੀ ਗੁਰੂ ਸਾਹਿਬਾਨ ਨੂੰ ਵੀ ਆਪਣੀ ਕਿਸੇ ਜ਼ਾਤ ਪਾਤ ਦਾ, ਕੋਈ ਖੱਤਰੀ ਹੋਣ ਦਾ ਜਾਂ ਗੁਰੂ ਹੋਣ ਦਾ ਐਡਾ ਮਾਣ ਸੀ? ਗੁਰੂ ਸਾਹਿਬ ਆਪਣੇ ਬਾਰੇ ਆਪ ਕੀ ਲਿਖਦੇ ਨੇ, ਅਸੀਂ ਇਹ ਸਮਝਾਂਗੇ ਅੱਜ। ਜਿਹੜਾ ਪਹਿਲਾ ਪ੍ਰਮਾਣ ਮੈਂ ਆਪ ਜੀ ਨਾਲ ਸਾਂਝਾ ਕਰਨ ਲੱਗਾ, ਗੁਰੂ ਨਾਨਕ ਸਾਹਿਬ ਦਾ ਉਚਾਰਨ ਕੀਤਾ ਹੋਇਆ, ਜਿੱਥੇ ਇੱਕ ਬੜੀ ਵੱਡੀ ਸਿੱਖਿਆ ਦੀ ਗੱਲ ਸਾਨੂੰ ਸਮਝਾਉਂਦੇ ਨੇ, ਬੜਾ ਵੱਡਾ ਗਿਆਨ ਦਿੰਦੇ ਨੇ। ਸਾਡੇ ਜੀਵਨ ਨੂੰ ਰੁਸ਼ਨਾਉਣ ਦੇ ਵਾਸਤੇ ਬੜੇ ਵੱਡਮੁੱਲੇ ਬਚਨ ਨੇ ਜਿਹੜੇ ਸਤਿਗੁਰੂ ਨੇ ਇੱਥੇ ਬਖਸ਼ਿਸ਼ ਕੀਤੇ ਨੇ। ਸਤਿਗੁਰੂ ਜੀ ਬਖਸ਼ਿਸ਼ ਕਰਦੇ ਨੇ, ਮਹਿੰਗੇ ਮੋਲ ਭਾਰ ਅਫਾਰ, ਅਟਲ ਅਛਲ ਗੁਰਮਤੀ ਧਾਰ, ਭਾਏ ਮਿਲੈ ਭਾਵੈ ਭਾਏ ਕਾਰ, ਨਾਨਕ ਨੀਚ ਕਹੈ ਵਿਚਾਰ। ਪਹਿਲਾਂ ਜਿਹੜਾ ਸਿੱਖਿਆ ਦਿੱਤੀ ਉਹਨੂੰ ਆਪਾਂ ਸਮਝ ਲਈਏ, ਫਿਰ ਗੱਲ ਉੱਥੇ ਪਹੁੰਚਾਂਗੇ। ਮਹਿੰਗੇ ਮੋਲ ਭਾਰ ਅਫਾਰ, ਉਸ ਅਕਾਲ ਪੁਰਖ ਨੂੰ ਤੂੰ ਕਿਸੇ ਕੀਮਤ ਨਾਲ ਨਹੀਂ ਖਰੀਦ ਸਕਦਾ, ਬਹੁਤ ਮਹਿੰਗਾ ਮੁੱਲ ਹੈ ਉਹਦਾ। ਤੂੰ ਕੋਈ ਸਮਝਿਆ ਕਿ ਬੜੀ ਦੌਲਤ ਨਾਲ ਖਰੀਦ ਲਵਾਂ, ਮੇਰੇ ਕੋਲ ਬੜੀ ਦੌਲਤ ਹੋ ਗਈ ਹੈ, ਇੱਕ ਕਣੀ ਵੀ ਉਸ ਅਕਾਲ ਪੁਰਖ ਦੇ ਨਾਮ ਦੀ ਤੇਰੇ ਹਿਰਦੇ 'ਚ ਉਸ ਦੌਲਤ ਦੀ ਕੀਮਤ ਨਾਲ ਨਹੀਂ ਵੱਸ ਸਕਦੀ। ਜਾਂ ਕੋਈ ਹੋਰ ਦੁਨਿਆਵੀ ਵਸਤਾਂ ਕਵੇਂ ਕਿ ਮੈਂ ਇੰਨਾ ਸੋਨਾ ਤੋਲ ਕੇ ਦੇ ਦਿਆਂ, ਇੰਨੇ ਹੀਰੇ ਤੋਲ ਕੇ ਦੇ ਦਿਆਂ, ਜਿੰਨਾ ਕੁ ਮਿਲ ਜਾਏ ਉਹਦੇ ਬਰਾਬਰ ਤੋਲ ਕੇ ਦੇ ਦਿਆਂ।
ਉਹਦੇ ਵਿੱਚ ਸਤਿਗੁਰੂ ਨੇ ਫੈਸਲਾ ਕਰਤਾ, ਬਾਣੀ ਚ ਆਇਆ, ਕੰਚਨ ਸਿਉ ਪਾਈਐ ਨਹੀਂ ਤੋਲ। ਸੋਨੇ ਦੇ ਬਰਾਬਰ ਤੋਲ ਕੇ ਵੀ ਨਹੀਂ ਪਾਇਆ ਜਾ ਸਕਦਾ ਉਹਨੂੰ, ਬਹੁਤ ਮਹਿੰਗਾ ਹੈ। ਫਿਰ ਸਤਿਗੁਰੂ ਜੀ ਕਿਵੇਂ ਪਾਇਆ ਜਾ ਸਕਦਾ ਹੈ? ਸਤਿਗੁਰੂ ਬਖਸ਼ਿਸ਼ ਕਰਦੇ ਨੇ, ਅਟਲ ਅਛਲ ਗੁਰਮਤੀ ਧਾਰ। ਉਹ ਜਿਹੜਾ ਅਟਲ ਹੈ, ਕਦੇ ਨਾ ਡੋਲਣ ਵਾਲਾ ਹੈ, ਅਛਲ ਹੈ, ਨਾ ਛਲਿਆ ਜਾਣ ਵਾਲਾ ਹੈ। ਉਹਨੂੰ ਦੀ ਗੁਰੂ ਮਤ, ਗੁਰੂ ਦੀ ਮੱਤ ਲੈ ਕੇ ਉਹਨੂੰ ਆਪਣੇ ਹਿਰਦੇ 'ਚ ਵਸਾਇਆ ਜਾ ਸਕਦਾ ਹੈ। ਜੇ ਤੂੰ ਸੱਚਮੁੱਚ ਉਹਨੂੰ ਪਾਉਣਾ ਚਾਹੁੰਦਾ ਨਾ, ਤੇ ਗੁਰੂ ਦੀ ਮੱਤ ਲੈ ਲੈ। ਗੁਰੂ ਦੀ ਮੱਤ ਤੇ ਚੱਲ ਪਏਗਾ ਤੇ ਉਹ ਤੇਰੇ ਹਿਰਦੇ 'ਚ ਵਸ ਸਕਦਾ ਹੈ, ਵਸ ਜਾਏਗਾ। ਕਿਉਂ? ਭਾਏ ਮਿਲੈ ਭਾਵੈ ਭਾਇਕਾਰ। ਉਹ ਤੇ ਪਿਆਰ ਦੇ ਨਾਲ ਮਿਲਦਾ ਹੈ, ਉਹਨੂੰ ਪਿਆਰ ਦੇ ਨਾਲ ਅਪਣਾਇਆ ਜਾ ਸਕਦਾ ਹੈ। ਹੋਰ ਕੋਈ ਦੁਨੀਆ ਦੀ ਚੀਜ਼ ਤੂੰ ਕਵੇਂ ਉਹਦੇ ਬਰਾਬਰ ਦੇ ਕੇ ਮੈਂ ਲੈ ਲਵਾਂ, ਉਹ ਕੋਈ ਨਹੀਂ। ਉਹ ਪਿਆਰ ਦੇ ਨਾਲ ਹੀ ਮਿਲ ਸਕਦਾ ਸਿਰਫ। ਔਰ ਪਿਆਰ ਕਰਨ ਦਾ ਤਰੀਕਾ ਹੈ ਗੁਰੂ ਦੀ ਮੱਤ ਲੈ ਲੈ, ਗੁਰੂ ਦੀ ਮੱਤ ਲੈ ਲੈ, ਤੇਰੇ ਹਿਰਦੇ 'ਚ ਪਿਆਰ ਪੈਦਾ ਹੋ ਜਾਏ ਇਸ ਅਕਾਲ ਪੁਰਖ ਦੇ ਵਾਸਤੇ, ਤੂੰ ਉਹਨੂੰ ਪਾ ਸਕਣਾ। ਹੁਣ ਅੱਗੋਂ ਜਿਹੜੀ ਪੰਕਤੀ ਲਿਖੀ ਹੈ ਸਤਿਗੁਰੂ ਨੇ, ਨਾਨਕ ਨੀਚ ਕਹੈ ਵਿਚਾਰ। ਸਤਿਗੁਰੂ ਨੇ ਇੱਥੇ ਕੱਕੇ ਦੇ ਨਾਲ ਔਂਕੜ ਵਰਤੀ ਹੈ। ਨਾਨਕ ਸ਼ਾਇਰ ਦੇ ਤੌਰ ਤੇ ਨਹੀਂ, ਨਾਨਕ ਆਪਣੇ ਆਪ ਨੂੰ ਕਹਿ ਰਹੇ ਨੇ ਕਿ ਮੈਂ ਨਾਨਕ, ਨਾਲ ਆਪਣੇ ਨਾਲ ਲਫ਼ਜ਼ ਵਰਤ ਰਹੇ ਨੇ ਨੀਚ। ਅੱਜ ਸਿੱਖ ਦੀ ਮਾਨਸਿਕਤਾ ਇਹ ਹੈ ਕਿ ਸਿੱਖ ਨੂੰ ਇਹ ਕਹਿੰਦੇ ਵੀ ਤਕਲੀਫ ਹੁੰਦੀ ਹੈ ਵੀ ਮੈਂ ਨਾਨਕ ਨੂੰ ਨੀਚ ਕਹਾਂ, ਕਿਉਂ ਸਿੱਖ ਦੇ ਮਨ ਦੇ ਵਿੱਚ ਤਾਂ ਦੁਨੀਆ ਦਾ ਸਭ ਤੋਂ ਉੱਚਾ ਸਤਿਕਾਰ ਹੈ ਗੁਰੂ ਨਾਨਕ ਵਾਸਤੇ। ਲੇਕਿਨ ਗੁਰੂ ਨਾਨਕ ਸਾਹਿਬ ਆਪਣੇ ਆਪ ਨੂੰ ਆਪ ਨੀਚ ਕਹਿ ਰਹੇ ਨੇ। ਮੈਂ ਧਿਆਨ ਦੇ ਰਿਹਾ ਸੀ ਕਿ ਪ੍ਰੋਫੈਸਰ ਸਾਹਿਬ ਸਿੰਘ ਜੀ ਨੇ ਜਿਸ ਵੇਲੇ ਦੇ ਅਰਥ ਕੀਤੇ ਨੇ ਨਾ, ਉਹਨਾਂ ਨੇ ਵੀ ਜਿਹੜਾ ਲਫ਼ਜ਼ ਵਰਤਿਆ, ਗਰੀਬ ਨਾਨਕ ਤੈਨੂੰ ਇਹ ਵਿਚਾਰ ਦੀ ਗੱਲ ਦੱਸਦਾ ਹੈ। ਨੀਚ ਵਾਸਤੇ ਗਰੀਬ ਲਫ਼ਜ਼ ਵਰਤਿਆ। ਕਿਉਂ? ਸਿੱਖ ਮਾਨਸਿਕਤਾ ਦੇ ਵਿੱਚੋਂ ਨਹੀਂ ਨਿਕਲਦਾ। ਇੱਥੇ ਤੇ ਪੰਕਤੀਆਂ ਬੜੀਆਂ ਸਪਸ਼ਟ ਨੇ, ਮੈਂ ਉਹਨਾਂ ਦੀ ਚੋਣ ਕੀਤੀ ਹੈ ਜਿਹੜੀਆਂ ਬੜੀਆਂ ਸਪਸ਼ਟ ਪੰਕਤੀਆਂ ਨੇ। ਕਈ ਪੰਕਤੀਆਂ ਹੋਰ ਆਉਂਦੀਆਂ ਨੇ ਜਿੱਥੇ ਗੁਰੂ ਨਾਨਕ ਸਾਹਿਬ ਨੂੰ ਬਾਰੇ ਨੀਚ ਕਿਹਾ ਲਿਖਿਆ ਗਿਆ, ਨਾਨਕ ਨੀਚ। ਉੱਥੇ ਅਸੀਂ ਇਹ ਅਰਥ ਕਰਦੇ ਹਾਂ ਵੀ ਜਿਹੜੀ ਵਿਚਾਰ ਕਹੀ ਜਾ ਰਹੀ ਹੈ, ਨਾਨਕ ਨੀਚ ਕਹੈ ਵਿਚਾਰ, ਉਹ ਨੀਚ ਹੈ। ਪਰ ਇੱਥੇ ਤਾਂ ਉਹਨੂੰ ਇਹ ਨਹੀਂ ਕਹਿ ਸਕਦੇ ਕਿ ਵਿਚਾਰ ਨੀਚ ਹੈ।
ਫਿਰ ਨਾਨਕ ਦੇ ਕੱਕੇ ਨੂੰ ਔਂਕੜ ਆ ਗਈ ਤੇ ਗੱਲ ਬੜੀ ਸਪਸ਼ਟ ਹੈ, ਹੋਰ ਅਰਥ ਕੱਢ ਹੀ ਨਹੀਂ ਸਕਦੇ। ਇਹ ਹੈ ਗੁਰੂ ਸਾਹਿਬ ਦੇ ਜੀਵਨ ਦੀ ਆਪਣੀ ਅਵਸਥਾ। ਅਸਲ ਦੇ ਵਿੱਚ ਗੁਰੂ ਨਾਨਕ ਸਾਹਿਬ ਨੇ ਇੱਕ ਨਿਰਣਾ ਕਰਕੇ ਦੱਸਿਆ ਸਾਨੂੰ। ਮੈਂ ਸਮਝਣਾ ਗੁਰੂ ਨਾਨਕ ਸਾਹਿਬ ਨੇ ਇਹ ਆਪਣੇ ਲਈ ਨਹੀਂ ਕੀਤਾ, ਸਾਡੇ ਸਾਰਿਆਂ ਲਈ ਕੀਤਾ। ਇਹ ਵੀ ਗੁਰੂ ਨਾਨਕ ਸਾਹਿਬ ਦਾ ਹੀ ਸ਼ਬਦ ਹੈ ਜਿੱਥੇ ਸਤਿਗੁਰੂ ਜੀ ਬਖਸ਼ਿਸ਼ ਕਰਦੇ ਨੇ, ਐ ਜੀ ਨਾ ਹਮ ਉੱਤਮ ਨੀਚ ਨਾ ਮੱਧਮ, ਹਰ ਸਰਨਾਗਤ ਹਰ ਕੇ ਲੋਗ, ਨਾਮ ਰਤੇ ਕੇਵਲ ਬੈਰਾਗੀ, ਸੋਗ ਵਿਜੋਗ ਵਿਵਰਜਿਤ ਰੋਗ। ਐ ਜੀ ਨਾ ਹਮ ਉੱਤਮ, ਨਾ ਅਸੀਂ ਆਪਣੇ ਆਪ ਨੂੰ ਕਿਸੇ ਨਾਲ ਉੱਚਾ ਸਮਝਦੇ ਹਾਂ, ਨੀਚ ਨਾ ਮੱਧਮ, ਨਾ ਨੀਚ ਹਾਂ, ਨਾ ਸਾਡੇ ਅੰਦਰ ਕੋਈ ਹੀਨ ਭਾਵਨਾ ਆਪਣੇ ਪ੍ਰਤੀ ਕਿ ਅਸੀਂ ਕਿਸੇ ਨਾਲੋਂ ਘੱਟ ਹਾਂ। ਅਸੀਂ ਇਸ ਚੱਕਰ 'ਚ ਨਹੀਂ ਪੈਂਦੇ, ਨਾ ਮੱਧਮ ਹਾਂ, ਨਾ ਵਿਚਕਾਰਲੀ ਸ਼੍ਰੇਣੀ 'ਚ ਆਉਂਦੇ ਹਾਂ। ਅਸੀਂ ਇਸ ਭਰਮ ਜਾਲ ਚੋਂ ਹੀ ਬਾਹਰ ਹੋ ਗਏ ਹਾਂ। ਅੱਜ ਤਾਂ ਸਿਰਫ ਇੱਕ ਗੱਲ ਸਮਝ ਲਈ ਸਮਝ ਲਈਏ, ਹਰ ਸਰਨਾਗਤ ਹਰ ਕੇ ਲੋਕ, ਉਸ ਅਕਾਲ ਪੁਰਖ ਦੀ ਸ਼ਰਨ ਦੇ ਵਿੱਚ ਹਾਂ, ਉਹਦੇ ਬਣਾਏ ਹੋਏ ਮਨੁੱਖ ਹਾਂ, ਉਹਦੇ ਬਣਾਏ ਹੋਏ ਮਨੁੱਖ ਹਾਂ, ਉਹਦੀ ਸ਼ਰਨ 'ਚ ਹਾਂ। ਬਸ ਅਸੀਂ ਇੰਨੀ ਗੱਲ ਸਮਝ ਲਈਏ। ਅਸੀਂ ਇਸ ਝਗੜੇ 'ਚ ਹੀ ਨਹੀਂ ਪੈਂਦੇ ਕਿ ਅਸੀਂ ਉੱਚੇ ਹਾਂ ਕਿ ਮੱਧਮ ਹਾਂ ਕਿ ਨੀਚ ਹਾਂ। ਸੁਨੇਹਾ ਤੇ ਸਾਰੇ ਸਮਾਜ ਨੂੰ ਹੈ ਨਾ ਕਿ ਇਸ ਭਰਮ ਜਾਲ ਚੋਂ ਨਿਕਲਣਾ ਚਾਹੀਦਾ ਹੈ। ਨਾਮ ਰਤੇ ਕੇਵਲ ਬੈਰਾਗੀ, ਸਾਡੀ ਅਵਸਥਾ ਤੇ ਇਹ ਹੈ ਕਿ ਉਸ ਅਕਾਲ ਪੁਰਖ ਦੇ ਨਾਮ ਦੇ ਰੰਗ ਦੇ ਵਿੱਚ ਰੰਗੇ ਹੋਏ ਹਾਂ, ਉਹਦੇ ਕਰਕੇ ਅਸੀਂ ਵੈਰਾਗੀ ਬਣ ਗਏ ਹਾਂ। ਜੇ ਹੁਣ ਅਸੀਂ ਇਸ ਵੈਰਾਗ ਨੂੰ ਕਿਸੇ ਅਵਸਥਾ ਦੇ ਵਿੱਚ ਸਮਝਦੇ ਹਾਂ ਤੇ ਸਮਝ ਸਕਦੇ ਹਾਂ, ਲੇਕਿਨ ਅਸੀਂ ਆਪਣੇ ਆਪ ਨੂੰ ਕਿਸੇ ਕੈਟੇਗਰੀ ਦੇ ਵਿੱਚ ਨਹੀਂ ਗਿਣਦੇ, ਉੱਚਮ ਮੱਧਮ ਜਾਂ ਨੀਚ ਦੇ ਵਿੱਚ, ਉਹਦੇ ਵਿੱਚ ਨਹੀਂ ਗਿਣਦੇ। ਅਸੀਂ ਤੇ ਆਪਣੇ ਆਪ ਨੂੰ ਸਿਰਫ ਮਨੁੱਖ ਸਮਝਦੇ ਹਾਂ। ਸੋਗ ਵਿਜੋਗ ਵਿਵਰਜਿਤ ਰੋਗ, ਆਹ ਸਾਰੇ ਰੋਗਾਂ ਤੋਂ ਮੁਕਤ ਹੋ ਗਏ ਅਸੀਂ। ਆਹ ਜਿਹੜੀਆਂ ਉੱਚੀਆਂ ਨੀਵੀਆਂ ਵਾਲੀਆਂ ਅਵਸਥਾ ਨੇ ਨਾ, ਉਹਦੇ ਵਿੱਚੋਂ ਹੀ ਇਹ ਰੋਗ ਪੈਦਾ ਹੁੰਦੇ ਨੇ। ਹੁਣ ਸਤਿਗੁਰੂ ਕਿੱਡੀ ਨਿਮਰਤਾ ਦੇ ਨਾਲ ਆਪਣੇ ਆਪ ਨੂੰ ਪਹਿਲਾਂ ਨੀਚ, ਨਾਨਕ ਨੀਚ ਕਹੈ ਵਿਚਾਰ, ਦੂਜੇ ਸ਼ਬਦ ਦੇ ਵਿੱਚ ਇੱਕ ਫੈਸਲਾ ਦੇ ਦਿੱਤਾ, ਅਸੀਂ ਇਸ ਭਰਮ ਜਾਲ 'ਚ ਹੀ ਨਹੀਂ ਪੈਣਾ, ਇਸ ਸੋਚ 'ਚ ਹੀ ਨਹੀਂ ਪੈਣਾ, ਇਸ ਸੋਚ ਨੂੰ ਹੀ ਆਪਣੇ ਜੀਵਨ 'ਚੋਂ ਕੱਢਣਾ।
ਅਸੀਂ ਗੁਰੂ ਨਾਨਕ ਦੇ ਸਿੱਖ ਹਾਂ, ਵਿਚਾਰ ਲਈਏ ਕਿ ਅਸੀਂ ਇਸ ਭਰਮ ਚੋਂ ਨਿਕਲ ਆਏ ਹਾਂ। ਅਸੀਂ ਇਹ ਸੋਚ ਲਿਆ ਕਿ ਅਸੀਂ ਕੇਵਲ ਮਨੁੱਖ ਹਾਂ, ਚਿੰਨ੍ਹ ਊਚ ਨੀਚ ਤੇ ਭਰਮ ਜਾਲ ਚੋਂ ਨਿਕਲ ਆਏ ਹਾਂ। ਆਪਾਂ ਇਸ ਵਿਚਾਰ ਨੂੰ ਕੱਲ੍ਹ ਵੀ ਜਾਰੀ ਰੱਖਾਂਗੇ, ਪੂਰੀ ਗਹਿਰਾਈ ਨਾਲ ਸਮਝਾਂਗੇ। ਅੱਜ ਬਸ ਇਤਨੇ ਕੁ ਬਚਨ ਪ੍ਰਵਾਨ ਕਰਨਾ, ਹੋਈਆਂ ਭੁੱਲਾਂ ਵਾਸਤੇ ਖਿਮਾ ਬਖਸ਼ ਦੇਣਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।